ਬਹੁਤ ਵੱਡਾ ਦਿਨ ਹੈ ਲੋਕ ਸਭਾ ਹਲਕਾ ਫਟੇਗੜ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ ਉੱਥੇ ਖੰਨਾ ਜਿਹੜਾ ਵਿਧਾਨ ਸਭਾ ਉੱਥੇ ਇਹ ਰੈਲੀ ਹੋਣ ਜਾ ਰਹੀ ਹੈ ਇਹ ਰੈਲੀ ਮਹਾਂ ਰੈਲੀ ਹੈ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਿਕਾਰਯੋਗ ਆਮ ਆਦਮੀ ਪਾਰਟੀ ਦਾ ਸੰਸਥਾਪਕ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ ਲੋਕਾਂ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਉਹ ਵੀ ਪਹੁੰਚ ਰਹੇ ਨੇ ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਤੇ ਇੱਥੇ ਕਾਫੀ ਇਕੱਠ ਦੀ ਸੰਭਾਵਨਾ ਹੈਗੀ ਐ ਸੋ ਉਸ ਦੇ ਮੱਦੇ ਨਜ਼ਰ ਰੱਖਦੇ ਹੋਏ ਐਸੀ ਸਾਰੀ ਇੱਥੇ ਜੋ ਵੀ ਮੁਕੰਮਲ ਇੰਤਜ਼ਾਮ ਲੱਗੇ ਹੈ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ ਉਹ ਸਾਰੇ ਐਸੀ ਕਰਵਾ ਲਏ ਮੇਰੇ ਸਭ ਸਾਥੀਗ ਨੂੰ ਜਿਹੜੇ ਕੇਜਰੀ ਆਲ ਜੀ ਤੇ ਭਗਵੰਤ ਸਿੰਘ ਜੀ ਖੰਨੇ ਆ ਰਹੇ ਨੇ ਉਹਦੀ ਤਿਆਰੀਆਂ ਚੱਲ ਰਹੀਆਂ ਨੇ ਠੀਕ ਹਨ ਜੰਮ ਸਰ ਇਹ ਬਹੁਤ ਵੱਡਾ ਦਿਨ ਹੈ ਲੋਕ ਸਭਾ ਹਲਕਾ ਫਟੇਗੜ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ ਉੱਥੇ ਖੰਨਾ ਜਿਹੜਾ ਵਿਧਾਨ ਸਭਾ ਉੱਥੇ ਇਹ ਰੈਲੀ ਹੋਣ ਜਾ ਰਹੀ ਹੈ ਇਹ ਰੈਲੀ ਮਹਾਰੈਲੀ ਹੈ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਿਕਾਰਯੋਗ ਆਮ ਆਦਮੀ ਪਾਰਟੀ ਦਾ ਸੰਸਥਾਪਕ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ ਲੋਕਾਂ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਉਹ ਵੀ ਪਹੁੰਚ ਰਹੇ ਨੇ ਔਰ ਦੋਏ ਮੁੱਖ ਮੰਤਰੀ ਸਾਹਿਬਾਨਾ ਦਾ ਖੰਨਾ ਵੇਖੇ ਆਉਣਾ ਇਹ ਆਪਣੇ ਆਪ ਚ ਇੱਕ ਬਹੁਤ ਵੱਡੀ ਗੱਲ ਹੈ ਅਸੀਂ ਜੀ ਆਆਂ ਨੂੰ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਔਰ ਇਸ ਧਰਤੀ ਦੇ ਉੱਤੋਂ ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਜਪਜੋ ਜਾਣੇ ਆਨੰਦ ਇਸੇ ਧਰਤੀ ਦੇ ਉੱਤੋਂ ਉਸ ਦਿਨ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਲਾਨ ਕਰਨਗੇ ਜੋ ਪੰਜਾਬ ਦੇ ਹਿੱਤ ਲਈ ਹੋਊਗਾ ਔਰ ਬੜੀ ਆਸ ਤੇ ਉਮੀਦ ਕਰਦੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਇੱਕੂਰੋ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਆਪਣੇ ਮਹਿਬੂਬ ਨੇਤਾਵਾਂ ਦੇ ਵਿਚਾਰ ਵੀ ਸੁਣੋ ਔਰ ਪੰਜਾਬ ਲਈ ਆਪਣਾ ਆਉਣ ਵਾਲੇ ਸਮੇਂ 'ਚ ਕੀ ਸੋਚ ਹੈ ਪੰਜਾਬ ਦੇ ਲਈ ਸਾਡਾ ਕੀ ਵਿਜਨ ਹੈ ਔਰ ਪੰਜਾਬ ਦੇ ਯੂਥ ਲਈ ਪੰਜਾਬ ਦੀ ਕਿਸਾਨੀ ਲਈ ਜਵਾਨੀ ਲਈ ਪੰਜਾਬ ਦੇ ਸਾਡੇ ਬਜ਼ੁਰਗਾਂ ਲਈ ਹੋਰ ਸਾਰਿਆਂ ਲਈ ਪੰਜਾਬ ਦੇ ਲਈ ਆਪਾਂ ਕੀ ਇੱਕ ਆਉਣ ਵਾਲੇ ਸਮੇਂ 'ਚ ਵੱਡੇ ਫੈਸਲੇ ਲੈਣੇ ਨੇ ਉਹ ਸਾਰੇ ਉਸ ਦਿਨ ਮੁੱਖ ਮੰਤਰੀ ਸਾਹਿਬ ਆਪਣੀ ਸਪੀਚ ਦੇ ਵਿੱਚ ਸਾਰਾ ਕੁਝ ਦੱਸਣਗੇ ਐਮਐਲਏ ਸਾਹਿਬ ਜਿਵੇਂ ਨੂੰ ਕਹੇ ਕਿ ਦੋ ਥੰਮ ਪੰਜਾਬ ਦੇ ਬੜੇ ਦੋ ਥੰਮ ਖੰਡੇ ਦੇ ਵਿੱਚ ਆ ਰਹੇ ਨੇ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈ ਕਿ ਉਧਰ ਨੋਟਿੰਗ ਹੋਊਗੀ ਦੇਖੋ ਜ਼ਿਲ੍ਹਾ ਬਣਾਉਣ ਦੀ ਅਨਾਉਂਸਮੈਂਟ ਤਾਂ ਨਹੀਂ ਮੈਂ ਕਹਿ ਸਕਦਾ ਦੇਖੋ ਕਦੇ ਜ਼ਿੰਦਗੀ ਦੇ ਵਿੱਚ ਗਲਤ ਕਮਿਟਮੈਂਟ ਨਹੀਂ ਕਰਨੀ ਚਾਹੀਦੀ ਕਿਉਂਕਿ ਉਹ ਜ਼ਿਲ੍ਹਾ ਬਣਾਉਣਾ ਕੋਈ ਮਤਲਬ ਮੈਂ ਕਹੂੰਗਾ ਗੁੱਡੇ ਗੁੱਡੀ ਦਾ ਖੇਲ ਨਹੀਂ ਉਹਦੇ ਲਈ ਇੱਕ ਪ੍ਰੋਪਰ ਪ੍ਰੋਟੋਕਾਲ ਹੈ ਤੇ ਉਹ ਪ੍ਰੋਟੋਕਾਲ ਵਾਲਾ ਪ੍ਰੋਸੀਜਰ ਮੈਂ ਆਲਰੇਡੀ ਅਡਾਪਟ ਕੀਤਾ ਹੋਇਆ ਮੈਂ ਤਾਂ ਇਹ ਮੁੱਦਾ ਵਿਧਾਨ ਸਭਾ ਚ ਵੀ ਚੱਕਿਆ ਸੀਗਾ ਵੀ ਖੰਨੇ ਨੂੰ ਜ਼ਿਲ੍ਹਾ ਬਣਾਓ ਤੇ ਉਹਦੇ ਲਈ ਜੋ ਇੱਕ ਮਤਲਬ ਕਿ ਕਿੰਨੇ ਸਕਰ ਕਿਲੋਮੀਟਰ ਦਾ ਏਰੀਆ ਚਾਹੀਦਾ ਉਹਦੀ ਮੈਪਿੰਗ ਕਿੰਨੀ ਆਬਾਦੀ ਚਾਹੀਦੀ ਹੈ ਉਹਦੀ ਮੈਪਿੰਗ ਫਿਰ ਉਸ ਤੋਂ ਇਲਾਵਾ ਜਿਹੜਾ ਉਹਰੇ ਮਤਲਬ ਏਰੀਏ ਦੇ ਵਿੱਚ ਉਹ ਉਹਦਾ ਇੱਕ ਪ੍ਰਸ਼ਾਸਨ ਦਾ ਬੜਾ ਕੰਪਲੈਕਸ ਬੰਨਾ ਇਹ ਸਾਰੀਆਂ ਚੀਜ਼ਾਂ ਹਾਂ ਇੰਨੀ ਗੱਲ ਜ਼ਰੂਰ ਹੈ ਕਿ ਹੋਣ ਵਾਲੇ ਸਮੇਂ 'ਚ ਜਿਹੜੀ ਜ਼ਿਲ੍ਹੇ ਦੀ ਮੰਗ ਹੈ ਉਹ ਅੱਜ ਤੱਕ ਇਹ ਕਾਗਜ਼ਾਂ ਦੇ ਵਿੱਚ ਬਾਕੀ ਵਿਰੋਧੀ ਕਹਿੰਦੇ ਰਹੇ ਜੀ ਜ਼ਿਲ੍ਹਾ ਬਣਾਵਾਂਗੇ ਨਾ ਤੱਕਦੇ ਚੱਕੀ ਹੈ ਨਹੀਂ ਕਦੇ ਔਨ ਰਿਕਾਰਡ ਵੀ ਆਈ ਹੈ ਨਹੀਂ ਇਸ ਗੱਲ ਦਾ ਤਾਂ ਪ੍ਰਤੱਖ ਪ੍ਰਮਾਣ ਮੰਤਰੀ ਸਾਹਿਬ ਨੇ ਰੈਵਨਿਊ ਮਿਨਿਸਟਰ ਸਾਹਿਬ ਨੇ ਉਸ ਦਿਨ ਵਿਧਾਨ ਸਭਾ 'ਚ ਬੋਲ ਕੇ ਦੱਸਤਾ ਕਿ ਸਾਡੇ ਕੋਲ ਤਾਂ ਅਜੇ ਤੱਕ ਕੋਈ ਤਸਵੀਜ਼ ਵੀ ਨਹੀਂ ਸੀ ਆਈ ਇਹ ਪਹਿਲੀ ਵਾਰ ਜੇ ਕੋਈ ਤਸਵੀਜ਼ ਜਿਹਨੇ ਨੂੰ ਬਣਾਉਣ ਦੀ ਆਈ ਸੀ ਇਹ ਮੈਂ ਲੈ ਕੇ ਆਇਆ ਸੀਗਾ ਵਿਧਾਨ ਸਭਾ ਦੇ ਵਿੱਚ ਔਰ ਇਹ ਮੇਰਾ ਜਿਹੜਾ ਪ੍ਰੋਸੈਸ ਹੈ ਇੱਕ ਅਲੱਗ ਪ੍ਰੋਸੈਸ ਹੈ ਜਿਹੜਾ ਪੈਰਲਲ ਚੱਲ ਰਿਹਾ ਪਰ ਉਸ ਦਿਨ ਹਾਂ ਇੰਨੀ ਗੱਲ ਜ਼ਰੂਰ ਆਸੀਂ ਬੇਨਤੀ ਜ਼ਰੂਰ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡਾ ਖੰਡਾ ਜਿਹੜਾ ਇਹ ਬੜੀ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ ਹੈ ਤੇ ਵੀ ਤੁਸੀਂ ਸਾਡੇ ਖੰਡੇ ਦੇ ਬਾਰੇ ਵਿੱਚ ਆਉਣ ਵਾਲੇ ਸਮੇਂ 'ਚ ਚਾਹੇ ਸਾਨੂੰ ਕੋਈ ਬਹੁਤ ਵੱਡਾ ਕੋਈ ਇੱਕ ਕਾਲਜ ਦੇ ਦਿਓ ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤ ਵੱਡਾ ਸਾਡੇ ਉਰੇ ਕੋਈ ਹਸਪੀਟਲ ਦੇ ਦਿਓ ਚਾਹੇ ਕੋਈ ਹੋਰ ਪ੍ਰੋਜੈਕਟ ਦੇ ਦਿਓ ਮੈਂ ਆਪਣੀ ਜਿਹੜੀ ਮੰਗ ਹੈ ਇਹ ਬੜਾ ਜਿਹਨੂੰ ਕਹ ਲੋ ਵੀ ਤਰੀਕੇ ਬਾਅਰ ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਜ਼ਰੂਰ ਰੱਖੂਗਾ। ਐਮਰਾਨ ਵੀ ਇੱਕ ਹੋਰ ਹੈ ਜੀ ਵੀ ਮੰਡੀ ਦੇ ਵਿੱਚ ਜਿਹੜੀ ਇਹ ਹੁਸ਼ਾਰਤ ਹੋ ਰਹੀ ਹੈ ਇੱਛੇ ਦੀ ਸਭ ਤੋਂ ਵੱਡੀ ਮੰਡੀ ਹੈ। ਕੀ ਮੰਡੀ ਦਾ ਵੀ ਨਮੀ ਕਰਨ ਦਾ ਕੁਝ ਐਸਾ ਕੋਈ ਅਨਾਉਂਸਮੈਂਟ ਹੋਊਗਾ? ਹੋਪਸੋ ਦੇਖੋ ਵੱਡੀ ਗੱਲ ਇਹ ਹੈ ਅਸੀਂ ਤਾਂ ਚਾਹਵਾਗੇ ਕਿ ਵੱਧ ਤੋਂ ਵੱਧ ਅਸੀਂ ਆਪਣੇ ਖੰਨੇ ਲਈ ਕੁਝ ਵਧੀਆ ਕਰਵਾ ਲਈਏ। ਔਰ ਮੈਨੂੰ ਇੰਨਾ ਵੀ ਮਾਨ ਹੈ ਕਿ ਮੁੱਕੇ ਪਹਿਲੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਤੱਕ ਇੰਨੀ ਈਜ਼ੀ ਅਪਰੋਚ ਹੈ। ਜਿਨ੍ਹਾਂ ਤੱਕ ਆਪਾਂ ਆਪਣੇ ਜਿਹੜੇ ਦਿਲ ਦੀਆਂ ਗੱਲਾਂ ਨੇ ਉਹ ਕਰ ਸਕਦੇ ਸੋ ਆਪਾਂ ਕੋਈ ਗੱਲ ਨਹੀਂ ਜੀ ਇਹ ਕੋਈ ਇਹ ਨਾ ਸੋਚੋ ਇਹ ਇਸ ਤਰ੍ਹਾਂ ਦਾ ਆਪਾਂ ਇੱਕ ਸਿਨੈਰੀਓ ਨਾ ਬਣਾਓ ਕਿ ਜੇ ਮੁੱਖ ਮੰਤਰੀ ਸਾਹਿਬ ਖੰਨੇ ਆ ਰਹੇ ਤਾਂ ਉਸੇ ਦਿਨੇ ਕੁਝ ਮਿਲੂਗਾ ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਪੂਰੇ ਪੰਜਾਬ ਲਈ ਅਵੇਲੇਬਲ ਨੇ ਔਰ ਜਿੱਥੇ ਤੱਕ ਗੱਲ ਨਹੀਂ ਖੰਨਾਂ ਦੀ ਖੰਨਾਂ ਲਈ ਮੈਂ ਆਲਰੇਡੀ ਬਹੁਤ ਆਪਣੇ ਆਪ ਦੇ ਵਿੱਚ ਇੱਕ ਉਪਰਾਲੇ ਕਰਨ ਲੱਗੇ ਹੋਇਆ ਔਰ ਜੋ ਜੋ ਮੁੱਖ ਮੰਤਰੀ ਸਾਹਿਬ ਤੋਂ ਆਮ ਵੀ ਮੰਗਾਗੇ ਅਸੀਂ ਖੰਨਾਂ ਲਈ ਆਪਾਂ ਲੈਾਈ ਜਾਵਾਂਗੇ ਚਿੰਤਾ ਨਾ ਕਰੋ ਮੈਂ ਤੁਹਾਨੂੰ ਇਹ ਪ੍ਰੋਮਿਸ ਕਰਦਾ ਹਾਂ ਕਿ ਖੰਡੇ ਲਈ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਕੁਝ ਵੱਡਾ ਹੀ ਕਰਾਂਗੇ ਇਸ ਗੱਲ ਤੋਂ ਤੁਸੀਂ ਨਿਸ਼ਚਿੰਤ ਹੋ ਜਾਓ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਦੇਖੋ ਮੈਂ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਮੈਨੂੰ ਬਤੌਰੇ ਵਾਈਸ ਪ੍ਰਧਾਨ ਦੀ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ ਸੋ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਆਪਾਂ ਖੰਡੇ ਦੀ بجائے ਆਪਾਂ ਪੂਰੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਮੈਂ ਸਮਸਤ ਪੰਜਾਬ ਦੇ ਲਈ ਉਹ ਮਤਲਬ ਕਿ ਜੋ ਡਵੈਲਪਮੈਂਟ ਆਸੀਂ ਕਰਨ ਲੱਗੇ ਹੋਏ ਆ ਇੱਕ ਆਪਣੇ ਆਪ ਤੋਂ ਮਾਨਮਤਾ ਜਾਣੇ ਕਿ ਕਦੇ ਕਤਮ ਹੈ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਸਮਸਤ ਜਿਹੜੇ ਨਾਲ ਦੇ ਵੀ ਸਾਰੇ ਸਾਡੇ ਜ਼ਿਲ੍ਹੇ ਨੇ ਉਹਨਾਂ ਨੂੰ ਮਾਤ ਜੋੜ ਕੇ ਬੇਨਤੀ ਕਰਦਾ ਕਿ ਇਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਔਰ ਸਾਰਿਆਂ ਦੀ ਗੱਲ ਰੱਖਾਂਗੇ ਜੀ ਆਪਾਂ ਨਾਟ ਓਨਲੀ ਖੰਨਾ ਸਾਰੇ ਹਲਕਿਆਂ ਦੀ ਗੱਲ ਰੱਖਾਂਗੇ ਤਾਂ ਜੋ ਆਪਣਾ ਇਹਦੇ ਤੋਂ ਆਪਾਂ ਰੈਲੀ ਤੋਂ ਕੋਈ ਵੱਡਾ ਲਾਹਾ ਲੈ ਕਿੰਨਾ ਕਿੰਨਾ ਕ ਬੰਦੇ ਕਿੰਨੀ ਗੈਦਰਿੰਗ ਜਿਹੜੀ ਅਸੀਂ ਬੰਦੇ ਦੇਖੋ ਗੈਦਰਿੰਗ ਰੈਲੀ ਦੀ ਤੁਸੀਂ ਇਹ ਸੋਚ ਲਓ ਬਈ ਕੋਈ ਹਿਸਾਬ ਹੀ ਹੈ ਨਹੀਂ ਕੋਈ ਹਿਸਾਬ ਰੈਲੀ ਮੈਂ ਮੂੰਹੋਂ ਬੋਲ ਕੇ ਦੱਸਦਾ ਇੰਨੀ ਹੋਊਗੀ ਉਸ ਦਿਨ ਉਹਰੇ ਇੰਨੀ ਗੱਲ ਜ਼ਰੂਰ ਕਹ ਦਿੰਦਾ ਕਿ ਤਿੰਨ ਸੈਟਰਾਂ ਚੋਗੀ ਜਗਾ ਨਹੀਂ ਹੋਊਗੀ ਉਸ ਦਿਨ ਇਹ ਰੈਲੀ ਫੈਸਲਾ ਕੋਨ ਰੈਲੀ ਹੋਊਗੀ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣਗੀਆਂ ਉਹਦੇ ਵਿੱਚ ਜਿਹੜੇ ਵਿਰੋਧੀ ਨੇ ਇਹਨਾਂ ਦਾ ਸੁਪੜਾ ਸਾਫ਼ ਕਰ ਲਿਆ ਬਿਗਲਾ ਜਿਹੜਾ ਬਿਗਲ ਹੈ ਉਸ ਨੂੰ ਮਿਝਾਨ ਜਾ ਰਹੇ ਹੋ ਦੇਖੋ ਜੀ ਗੱਲ ਇਹ ਹੈ ਵੀ ਜਦੋਂ ਜਦੋਂ ਇਲੈਕਸ਼ਨ ਆਉਂਦੀਆਂ ਹਰੇਕ ਪੋਲੀਟੀਕਲ ਪਾਰਟੀ ਨੇ ਆਪਣਾ ਆਪਣਾ ਪ੍ਰਚਾਰ ਕਰਨਾ ਹੁੰਦਾ ਅਸੀਂ ਕੰਮ ਕੀਤਾ ਜੀ ਅਸੀਂ ਗੱਲਾਂ ਨਹੀਂ ਮਾਰੀਆਂ ਅਸੀਂ ਪੰਜਾਬ ਲਈ ਕੰਮ ਕੀਤਾ ਸੋ ਜਿਹੜਾ ਪੰਜਾਬ ਲਈ ਕੰਮ ਕੀਤਾ ਅਸੀਂ ਤਾਂ ਲੋਕਾਂ ਦੇ ਵਿੱਚ ਆਪਣੇ ਕੰਮਾਂ ਦੀ ਰਿਪੋਰਟ ਲੈ ਕੇ ਜਾਵਾਂਗੇ ਔਰ ਫੇਰ ਇੱਕ ਵਾਰ ਤੋਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਔਰ ਝੋਲੀ ਅਟਕੇ ਇੱਕ ਇੱਕ ਵੋਟ ਮੰਗਾਗੇ ਔਰ ਬੜੀ ਪੂਰਨ ਆਸ ਹੈ ਕਿ ਲੋਕ ਇਸੇ ਤਰੀਕੇ ਨਾਲ ਸਾਡੇ ਸਿਰ ਦੇ ਉੱਤੇ ਅਸ਼ੀਰਵਾਦ ਦੇਣਗੇ ਧੰਨਵਾਦ ਮੈਂ ਅੱਜ 10 ਤਰੀਕ ਨੂੰ ਜਿਹੜੇ ਭਵੰਤਮਾਨ ਜੀ ਹੋਰੇ ਆ ਰਹੇ ਨੇ ਕੇਜਲ ਜਾ ਰਹੇ ਨੇ ਉਹਨਾਂ ਦੀ ਤਿਆਰੀਆਂ ਕਿਵੇਂ ਚੱਲ ਰਹੀਆਂ ਹਨ ਨੰਦ ਜੀ ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਤੇ ਇੱਥੇ ਕਾਫੀ ਇਕੱਠ ਦੀ ਸੰਭਾਵਨਾ ਹੈਗੀ ਐ ਸੋ ਉਸ ਦੇ ਮੱਦੇ ਨਜ਼ਰ ਰੱਖਦੇ ਹੋਏ ਐਸੀ ਸਾਰੀ ਇਥੇ ਜੋ ਵੀ ਮੁਕੰਮਲ ਇੰਤਜ਼ਾਮ ਲਾਏ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ ਉਹ ਸਾਰੇ ਐਸੀ ਕਰਵਾਉਣਗੇ ਜੀ ਮੈਡਮ ਜਿਹੜੇ ਪ੍ਰਬੰਧ ਨੇ ਜੀ ਉਹ ਕੁਝ ਟ੍ਰੈਕ ਨੂੰ ਲੈ ਕੇ ਵੀ ਦੇਰ ਜੀ ਇੰਪੈਕਟ ਐਸੀ ਟ੍ਰੈਫਿਕ ਦੀ ਅਗਰ ਇਨਫੈਕਟ ਅਪਹੋਲ ਪੁਆਇੰਟ ਆਪਾਂ ਯੂਜ਼ਲੀ ਇਹਨਾਂ ਫੰਕਸ਼ਨ ਦੇ ਵਿੱਚ ਕੀ ਕਰਾਂਗੇ ਕਿ ਜੇਕਰ ਕੋਈ ਵੀ ਡਾਇਵਰਜਨ ਰੂਟ ਹੈਗੀ ਐ ਤਾਂ ਕਿਸੇ ਸਿਟੀਜ਼ਨ ਨੂੰ ਕੋਈ ਦਿੱਕਤ ਨਾ ਆਵੇ ਐਸੀ ਇੱਕ ਦਿਨ ਪਹਿਲਾਂ ਹੀ 9 ਤਰੀਕ ਦੇ ਅਖਬਾਰ ਦੇ ਵਿੱਚ ਤੇ ਮੀਡੀਆ ਚੈਨਲਸ ਤੁਹਾਡੇ ਰਾਹੀਂ ਵੀ ਅਸੀਂ ਡਾਇਵਰਜਨ ਪਲਾਨਸ ਸ਼ੇਅਰ ਕਰ ਦਾਂਗੇ ਸੋ ਦੈਟ ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਉਹ ਸਾਡਾ ਇੱਕ ਪ੍ਰਾਇੋਰਟੀ ਏਰੀਆ ਹੈ। ਥੈਂਕ ਯੂ। ਥੈਂਕ ਯੂ। ਰੁਹੀ ਤੁਸੀਂ ਇੱਕ ਆਰਪੀਓ ਤੇ ਅਨਾਲਜ ਮੰਡੀ ਦੇ ਵਿੱਚ ਦਰਸ਼ਕ ਨੂੰ ਭਗਵੰਤ ਸਵਾਮੀ ਤੇ ਕੇਜੂਆ ਲਾ ਰਿਹਾ ਹੈ। ਕਿਵੇਂ ਲੱਗ ਰਿਹਾ ਤੁਸੀਂ ਵੀ ਪਹੁੰਚੇ ਹੋ ਉਹ ਸਾਈਡ ਦੇ ਉੱਪਰ ਜਿੱਥੇ ਤਿਆਰੀਆਂ ਚੱਲ ਰਹੀਆਂ ਨੇ। ਚੱਲੇ ਹੈ ਵੀ ਜੇੜੀ ਕਿਸੇ ਜਗ੍ਹਾ ਤੇ ਕੋਈ ਫੰਕਸ਼ਨ ਹੋਣਾ ਹੈ ਕਾਸ ਤਰੀਕ ਦਾ ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਆੜਤੀਆਂ ਦੇ ਜਿਵੇਂ ਸਾਡੇ ਫੜਵੇ ਉੱਥੇ ਹੋ ਰਿਹਾ ਹੈ ਨਾ ਮੰਡੀ ਦੇ ਵਿੱਚ ਸਾਡੀ ਇੱਕ ਬਹੁਤ ਬੜੀ ਮੰਗਾ ਹੈ ਜਿਹੜੀ ਕਿ ਪਿਛਲੇ 30 ਸਾਲ ਤੋਂ ਅਸੀਂ ਸਰਕਾਰ ਨੂੰ ਕਰਦੇ ਕਹਿੰਦੇ ਆ ਰਹੇ ਹਾਂ ਵੀ ਸਾਡੀ ਸਾਡੇ ਕਿਸਾਨਾਂ ਵਾਸਤੇ ਕਿਉਂਕਿ ਜਿਹੜੀ ਇਹ ਮੰਡੀ ਹੈ ਏਸ਼ੀਆ ਤੋਂ ਵੀ ਬੜੀ ਵੱਡੀ ਹੈ ਇੱਥੇ ਬਹੁਤ ਜ਼ਿਆਦਾ ਫਸਲ ਹੁੰਦੀ ਹੈ ਇੱਥੇ ਪ੍ਰਾਣੀ ਮੰਡੀ ਹੋਣਾ ਤੇ ਉਹਦੇ ਫੜਾਂ ਦੀ ਬਹੁਤ ਘਾਟ ਹੋ ਗਈ ਅਸੀਂ 10 ਤਰੀਕ ਨੂੰ ਮੁੱਖ ਮੰਤਰੀ ਸਪਾਰਸ਼ਬੰਦ ਜੀ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਕਪਸ਼ੇ ਕੰਮ ਸਾਡੀ ਰੋਹਣ ਮਰੀ ਦੇ 20 ਕਿਲੋ ਹਰਜੀ ਮਿਲੇ ਕੇ ਦੇਣਾ ਤਾਂ ਕਿ ਜਿਹੜੀ ਫਸਲ ਕਿਸਾਨ ਦੀ ਆਉਂਦੀ ਹੈ ਉਹਨੂੰ ਕਿਸਾਨਾਂ ਨੂੰ ਤੇ ਆਰਤੀ ਨੂੰ ਤੇ ਕਿਸੇ ਕਿਸਮ ਦੀ ਮਜੂਰ ਲੋਕ ਤਕਲੀਫ ਨਾ ਹੋਵੇ ਸਾਨੂੰ ਉਮੀਦ ਵੀ ਹੈ ਵੀ ਜੇ ਵੀ ਪੁਗਬ ਸਪਾਰਸ਼ਬੰਦ ਜੀ ਪਿਛੜੀਆਂ ਲੋਕਾਂ ਦੀਆਂ ਜਿਹੜੀਆਂ ਉਹਨਾਂ ਗਾਰੰਟੀ ਲਈਆਂ ਪੁਰੀਆ ਕੱਟਿਆ ਰਹੇ ਨਹੀਂ ਵੀ ਸਾਨੂੰ ਮਾਈ ਦੇ ਸਾਡੀ ਜਿਹੜੀ ਮੰਗ ਹੈ ਵੀ ਸਾਡੀ ਖੰਨਾ ਮੰਡੀ ਦੇ ਵਿੱਚ 20 ਗਿੱਲੇ ਜ਼ਮੀਨ ਕਟੋ-ਕਟ ਤੇ ਨਾਲੇ ਸਾਡੀ ਬ੍ਰਾਂਚ ਹੈ ਦਹਿੜੂ ਉੱਥੇ ਸਰਕਾਰੀ ਦੀ ਵੀ ਨਹੀਂ ਬਈਆ ਉਹਥੇ ਪਹਿਲੇ ਯਾਰ ਹੈ ਗੌਰਮੈਂਟ ਦਾ ਜਿਹੜਾ ਉੱਥੇ ਮੰਡੀ ਚੱਲ ਰਹੀ ਹੈ ਉਹ ਕਿੱਲੇ ਵਿੱਚ ਚੱਲ ਰਹੀ ਹੈ ਅਸੀਂ ਕਹਿੰਦੇ ਆਂ ਵੀ ਪੰਜ ਗਿੱਰੇ ਨਾਲ ਹੋਰ ਪਏ ਨੇ ਕਿ ਉਹਨੂੰ ਤਿਆਰ ਕਰਕੇ ਉਹ ਵੀ ਵੱਡੀ ਤਿਆਰ ਹੋ ਜੇ ਤੇ ਖੰਨੇ ਮੰਡੀ ਨੂੰ ਸਾਡਾ 20 ਗਿੱਲੇ ਮਿਲ ਜਾਣ ਸਾਡੀ ਅਸੀਂ ਇਸ ਦਾ ਅਸੀਂ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਾਂ ਆਪਾਂ ਸਾਰੇ ਇੱਕ ਜਿਹੜਾ ਹੈ ਬਹੁਤ ਬੜੀ ਮੰਗ ਰਹੀ ਹੈ ਖੰਨੇ ਨੂੰ ਜ਼ਿਲ੍ਹਾ ਬਣਾਉਂਦੀ। ਉਹ ਭਗਵਾਨ ਸ੍ਰੀ ਮੰਤ ਤੇ ਕੇਜਰੀ ਜਾਲ ਜੀ ਨੂੰ ਕਹੜੀ ਵੀ ਦੋ ਬੜੇ ਥਾਮੂ ਖੰਨੇ ਦੇ ਵਿੱਚ ਆ ਰਹੇ ਨੇ। ਕਿ ਇਹ ਖੰਨੇ ਦੀ ਡਿਮਾਂਡ ਹੋਣੀ ਚਾਹੀਦੀ ਹੈ ਜਿਹੜੀ ਇੱਕ ਨੂੰ ਜ਼ਿਲ੍ਹਾ ਬਣਾ। ਅਸੀਂ ਤਾਂ ਚਾਹੁੰਦੇ ਆ ਵੀ ਇੱਕ ਪਸੇ 10 ਸਾਲ ਤੋਂ ਇਹ ਗੱਲ ਚੱਲੀ ਆ ਰਹੀ ਹੈ ਵੀ ਜੇ ਇਹ ਖੰਨਾ ਬਣਾ ਜ਼ਿਲੇ ਆ ਜ਼ਿਲ੍ਹਾ ਬਣ ਜੇ ਪੁਰ ਜ਼ਿਲ੍ਹਾ ਤਾਂ ਪਹਿਲਾਂ ਹੈ ਹੀ ਹੈ ਤੇ ਜ਼ਿਲ੍ਹਾ ਤੇ ਜਿੱਥੇ ਸਾਰੇ ਦਫ਼ਤਰ ਡੀਸੀ ਸਾਹਿਬ ਦੇ ਸਾਰੇ ਸੈਸ਼ਨ ਜੱਜ ਵਗੈਰੇ ਆ ਕੇ ਆਉਣ ਤਾਂ ਬਹੁਤ ਬੜੀ ਸਹੂਲਤ ਸਾਡੀ ਮੰਗ ਹੈਗੀ ਹੈ ਵੀ ਇਹ ਜ਼ਿਲ੍ਹਾ ਵੀ ਬਣਨਾ ਚਾਹੀਦਾ।